ਕਿਸ ਤਰ੍ਹਾਂ ਦੇਖਦੇ ਹੋ, ਕਪੂਰਥਲਾ ਦੀ ਇੱਕ ਲੇਡੀਜ਼ ਜਿਹੜੀ ਆ ਪਾਕਿਸਤਾਨ ਗਈ ਸੀਗੀ ਜਥੇ ਦੇ ਨਾਲ ਤੇ ਉਸਨੇ ਨਿਕਾਹ ਕਰਾ ਲਿਆ, ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਆ, ਕਿਸ ਤਰ੍ਹਾਂ ਇਹ ਚੀਜ਼ ਨੂੰ ਵਾਚ ਕਰਦੇ?
ਦੇਖੋ, ਇਹ ਪਹਿਲਾਂ ਵੀ ਹੋਇਆ ਸੀਗਾ, ਇਹ ਦੂਜੀ ਘਟਨਾ ਹੋਈ ਆ। ਇਹਦੇ 'ਚ ਕਿਤੇ ਨਾ ਕਿਤੇ ਜਿਹੜੇ ਵੀ ਸੰਗਤ ਜਾਂਦੀ ਆ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਇਹਦੇ ਨਾਲ ਉਹਨਾਂ ਨੂੰ ਜ਼ਿਆਦਾ ਮੈਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਚੇਤਨਾ ਹੋਣੀ ਚਾਹੀਦੀ ਆ ਵੀ ਜਿਹੜੀਆਂ ਇਕੱਲੀਆਂ ਔਰਤਾਂ ਜਾ ਰਹੀਆਂ ਹੈਗੀਆਂ ਉਹਨਾਂ ਨੂੰ। ਬਟ ਇਹਦਾ ਜਿਹੜਾ ਕੋਈ ਵੀ ਬੰਦਾ ਜਿਹੜਾ ਹੈਗਾ, ਜਿਹੜਾ ਕੋਈ ਇਨਸਾਨ ਹੈ, ਉਹਦੇ ਦਿਲ ਵਿੱਚ ਕੀ ਆ ਉਹ ਬੜਾ ਮੁਸ਼ਕਿਲ ਹੈ ਕਹਿਣਾ ਕਿ ਉੱਧਰ ਜਾ ਕੇ ਅਗਲਾ ਕੀ ਕਰੇਗਾ। ਬਟ ਇਹਦੇ ਬਾਵਜੂਦ ਵੀ ਜੇ ਪਹਿਲਾਂ ਆਪਾਂ ਥੋੜ੍ਹੇ ਜਿਹੇ ਸੁਚੇਤ ਹੋਵਾਂਗੇ, ਆਪਾਂ ਉਹਨਾਂ ਦੇ ਐਂਟੀਸੀਡੈਂਟਸ ਦੇਖਾਂਗੇ, ਤਾਂ ਆਪਾਂ ਨੂੰ ਕਿਤੇ ਨਾ ਕਿਤੇ ਕੋਈ ਆਈਡੀਆ ਹੋ ਜਾਂਦਾ। ਇਹੋ ਜਿਹੀਆਂ ਵਾਰਦਾਤਾਂ ਨਹੀਂ ਹੋਣੀਆਂ ਚਾਹੀਦੀਆਂ। ਇਹਦੇ ਨਾਲ ਇੱਕ ਤਾਂ ਜਿਹੜਾ ਹੈਗਾ ਆਪਣੇ ਉਹ ਸਮਾਜ ਦੀ ਪੂਰੇ ਸੱਚੇ ਜਿਹੜਾ ਸਮਾਜ ਹੁੰਦਾ ਉਹਦੀ ਵੀ ਬਦਨਾਮੀ ਹੁੰਦੀ ਆ, ਪੰਜਾਬ ਦੀ ਬਦਨਾਮੀ ਵੀ ਹੁੰਦੀ ਹੈ ਔਰ ਦੇਸ਼ ਦੀ ਬਦਨਾਮੀ ਵੀ ਹੁੰਦੀ ਹੈ। ਜਿਹੜੇ ਬੰਦੇ ਇਹੋ ਜਿਹੀਆਂ ਹਰਕਤਾਂ ਕਰਦੇ ਉਹਨਾਂ ਨੂੰ ਵੀ ਔਰ ਜਿਹੜੇ ਔਰਗਨਾਈਜ਼ਰ ਆ ਉਹਨਾਂ ਨੂੰ ਵੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਇਹਦੇ ਬਾਰੇ।
ਐਸਜੀਪੀਸੀ ਨੇ ਪੰਜਾਬ ਸਰਕਾਰ ਤੇ ਐਲੀਗੇਸ਼ਨ ਲਗਾਏ ਨੇ ਕਿ ਜਾਂਚ ਹੋਣੀ ਚਾਹੀਦੀ ਸੀ ਪਹਿਲਾਂ ਜੋ ਲੇਡੀਜ਼ ਜਾ ਰਹੀ ਸੀ, ਕਿਸ ਤਰ੍ਹਾਂ ਚੀਜ਼ ਨੂੰ?
ਨਹੀਂ, SGPC ਤਾਂ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਨਾ ਜੀ। ਮਤਲਬ ਉਹਨਾਂ ਦਾ ਤਾਂ ਇੱਕੋ ਹੀ ਕੰਮ ਹੈ ਕਿ ਜੋ ਵੀ ਕੋਈ ਗੱਲਬਾਤ ਹੋਵੇ ਪੰਜਾਬ ਸਰਕਾਰ 'ਤੇ। ਇਹ ਜਿਹੜੇ ਸਾਰੇ ਜਿੰਨੇ ਵੀ ਟੂਰ ਕੰਡਕਟ ਹੁੰਦੇ ਆ, ਇਹ SGPC ਕਰਦੀ ਆ, ਪੰਜਾਬ ਸਰਕਾਰ ਨਹੀਂ ਕਰਦੀ ਆ ਜੀ। ਜਿਹੜਾ ਉਹ ਪੰਜਾਬ ਸਰਕਾਰ, ਜੇ ਪੰਜਾਬ ਸਰਕਾਰ ਪਹਿਲਾਂ ਕੁਛ ਕਹਿੰਦੀ ਆ ਤਾਂ ਉਹ ਕਹਿੰਦੇ ਆ ਜੀ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦਿੰਦੇ ਆ, ਅਤੇ ਉਹ ਇੱਕ ਇਹ ਫੈਸਲਾ ਕਰ ਲੈਣ ਵੀ ਉਹਨਾਂ ਨੂੰ ਜਾਂ ਤਾਂ ਉਹ ਲਿਖ ਕੇ ਭੇਜਿਆ ਕਰਨ ਵੀ ਇਹਨਾਂ ਦੇ ਐਂਟੀਸੀਡੈਂਟਸ ਵੈਰੀਫਾਈ ਕਰੋ, ਫਿਰ ਨਾ ਕਰਨ, ਫਿਰ ਉਹ ਕਹਿ ਸਕਦੇ ਆ ਜੀ। ਜੇ ਅਸੀਂ ਕਰਦੇ ਹਾਂ ਤਾਂ ਕਹਿੰਦੇ ਆ ਵੀ ਤੁਸੀਂ ਕਿਉਂ ਕਰਦੇ ਆ, ਸਾਡੇ ਧਾਰਮਿਕ ਮਸਲਿਆਂ 'ਚ ਸਾਡੇ ਦਖਲ ਅੰਦਾਜ਼ੀ ਕਰਦੇ ਹੋ। ਅਤੇ ਜਦੋਂ ਇਹ ਹੋ ਜਾਂਦਾ ਤਾਂ ਫਿਰ ਸਿੱਧਾ ਬੜਾ ਸੌਖਾ ਹੈ ਜੀ ਕਿ ਤੁਸੀਂ ਸਰਕਾਰ ਨੂੰ ਕਰਦੇ ਹੋ। ਇਹ ਤਾਂ ਮਾੜੀ ਗੱਲ ਹੈ ਜੀ।